ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੈ ਤੁਹਾਡੇ ਲਈ, ਧਿਆਨ ਨਾਲ ਦੇਖ ਲਿਓ। ਜਿਵੇਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਗਲਾ ਪਿੱਛੇ ਨੂੰ ਜਾਂਦਾ ਗਾ ਜਾਂ ਕਿਵੇਂ ਹੈ ਨਾ, ਵੀ ਇਹਦਾ ਕੀ ਤਰੀਕਾ। ਕੋਈ ਆਪਾਂ ਨੇ ਦੇਖੋ ਵੱਡਾ ਛੋਟਾ ਪੱਲਾ ਨਹੀਂ ਕਟਿੰਗ ਕਰਿਆ, ਕੁਛ ਨਹੀਂ ਕਰਿਆ। ਮੈਂ ਸਾਰੇ ਸੂਟਾਂ ਦੀ ਕਟਿੰਗ ਤੁਹਾਡੇ ਨਾਲ ਲਗਭਗ ਸ਼ੇਅਰ ਕੀਤੀ ਹੋਈ ਹੈ। ਅਤੇ ਆਪਾਂ ਨੇ ਜਿਹੜੇ ਤਿੰਨ ਕੱਟ ਸ਼ਰਟ ਦੇ ਵਿੱਚ ਪਾਏ ਲਾਉਣੇ ਆਂਗੇ, ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸੂੰਗੀ। ਇਹ ਪਹਿਲਾਂ ਜੀ ਆਪਾਂ ਪਲੇਟਾਂ ਜਿਹੜੀਆਂ ਅੰਦਰ ਤੋਂ ਵੀ ਪੁੱਠੇ ਪਾਸਿਓਂ ਆਪਾਂ ਇਹਨਾਂ 'ਤੇ ਪ੍ਰੈਸ ਕਰ ਲਾਂਗੇ ਜੀ, ਫਿਰ ਆਪਾਂ ਜਿਹੜੇ ਫਿਟਿੰਗ ਦੇ ਨਿਸ਼ਾਨ ਹੈ ਉਹ ਲਾਵਾਂਗੇ। ਮੈਂ ਤੁਹਾਨੂੰ ਸਹੀ ਤਰੀਕੇ ਨਾਲ ਦੱਸੂੰਗੀ ਜੀ ਵੀ ਫਿਟਿੰਗ ਦੇ ਨਿਸ਼ਾਨ ਕਿਵੇਂ ਲਾਈਏ। ਇਹ ਆਪਾਂ ਪਲੇਟਾਂ ਵਾਲੀ ਸ਼ਰਟ ਹੈ ਜੀ। ਕਦੇ ਮੈਂ ਤੁਹਾਨੂੰ ਬਿਨਾਂ ਪਲੇਟਾਂ ਵਾਲੀ ਸ਼ਰਟ ਦੇ ਵੀ ਫਿਟਿੰਗ ਦੇ ਨਿਸ਼ਾਨ ਦੱਸੂ, ਉਹਨਾਂ ਦਾ ਥੋੜ੍ਹਾ ਜਿਹਾ ਤਰੀਕਾ ਹੋਰ ਹੈ, ਇਹਨਾਂ ਦਾ ਹੋਰ ਹੈ, ਉਹਦੀ ਕਟਿੰਗ ਵੀ ਥੋੜ੍ਹੀ ਜਿਹੀ ਫਰਕ ਹੈ ਇਹਦੇ ਨਾਲੋਂ। ਅਤੇ ਇਹ ਦੇਖੋ, ਜਿਹੜੇ ਆਪਾਂ ਤਿੰਨ ਕੱਟ ਲਾਉਂਦੇ ਹਾਂ, ਇਹਨਾਂ ਦਾ ਆਪਣੀ ਸ਼ਰਟ ਦੀ ਸਟਿਚਿੰਗ ਦੇ ਵਿੱਚ ਬਹੁਤ ਅਹਿਮ ਰੋਲ ਹੈਗਾ। ਵੀਡੀਓ ਨੂੰ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਲਾਈਕ ਜ਼ਰੂਰ ਕਰ ਦਿਓ। ਇਹ ਦੇਖੋ, ਆਪਾਂ ਨੇ ਇਹਦਾ ਹਾਫ ਕਰ ਲੈਣਾ, ਜਿਵੇਂ ਆਪਾਂ ਸ਼ਰਟ ਦੀ ਕਟਿੰਗ ਕਰਦੇ ਹਾਂ ਉਸ ਤਰੀਕੇ ਨਾਲ। ਇਹ ਨਿਸ਼ਾਨ ਜੀ ਤੁਸੀਂ ਫਿਟਿੰਗ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੁਹਾਡੀ ਫਿਟਿੰਗ ਹੈ, ਜਿਵੇਂ ਇਹਨਾਂ ਦੀ ਫਿਟਿੰਗ ਥੋੜ੍ਹੀ ਜਿਹੀ ਹੈਵੀ ਉਹ ਨਾਪ ਹੈ, 23, 23, 21, 23 ਦੀ ਫਿਟਿੰਗ ਹੈ ਜੀ ਇਹਨਾਂ ਦੀ। ਜਿਵੇਂ ਕਿਸੇ ਦੀ ਪਤਲਾ ਹੁੰਦਾ, ਉਹਦੀ ਵੀ ਸੇਮ ਤਰੀਕੇ ਨਾਲ ਹੀ ਲੱਗੂਗੀ, ਇਹਦਾ ਕੋਈ ਜ਼ਿਆਦਾ ਚੱਕਰ ਨਹੀਂ। ਅੱਧੀਆਂ ਮੇਰੀਆਂ ਭੈਣਾਂ ਦਾ ਹੁੰਦਾ ਗਾ, ਜਿਵੇਂ ਮੋਢੇ 'ਚ ਬਲ ਜਾ ਪੈਂਦਾ, ਉਹਨਾਂ ਦੀ ਫਿਟਿੰਗ ਥੋੜ੍ਹਾ ਜਿਹਾ ਜਦੋਂ ਆਪਾਂ ਬਣਾਉਂਦੇ ਹਾਂ ਨਾ, ਅੰਦਰ ਨੂੰ ਜਾਂਦਾ ਗਾ ਨਿਸ਼ਾਨ, ਵੀ ਉਹ ਮੋਢੇ ਤੋਂ ਅੰਦਰ ਨੂੰ ਬਣਾ ਕੇ ਫਿਟਿੰਗ ਲਾਉਣੀ ਪੈਂਦੀ ਹੈ। ਕਿਸੇ ਦਾ ਜਿਹੜੀ ਐਵੇਂ ਹੁੰਦਾ ਗਾ ਵੀ ਚੈਸਟ ਹੁੰਦੀ ਹੈ ਜਿਹੜੀ ਭਾਰੀ ਹੁੰਦੀ ਹੈ ਹੈ ਨਾ, ਉਹਦੇ ਲਈ ਇਹ ਤਰੀਕਾ ਹੁੰਦਾ ਜੀ। ਉਹ ਆਪਾਂ ਅਲੱਗ ਤੋਂ ਵੀਡੀਓ, ਇਹ ਮੈਂ ਤੁਹਾਨੂੰ ਸਿੰਪਲ ਨੋਰਮਲ ਫਿਟਿੰਗ ਦੀ ਗੱਲ ਦੱਸ ਰਹੀ ਹਾਂ ਜੀ। ਆਪਾਂ ਇਹਨੂੰ ਪੂਰੇ ਧਿਆਨ ਨਾਲ ਇਸ ਤਰ੍ਹਾਂ ਸੈੱਟ ਕਰ ਲਾਂਗੇ। ਪੱਲਾ ਕੋਈ ਉੱਚਾ ਨੀਵਾਂ ਨਾ ਰੱਖਿਓ, ਸੈਟਿੰਗ ਕਰਕੇ ਤੁਸੀਂ ਰੱਖ ਲਿਓ। ਅਤੇ ਆਪਾਂ ਬੈਕ ਪੱਲਾ ਵੀ ਤੁਹਾਨੂੰ ਦੱਸਾਂਗੇ ਵੀ ਜੋੜਨਾ ਕਿਵੇਂ ਜੋੜਨਾ, ਬਸ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਜੀ। ਇੱਕ ਇਹ ਕੱਪੜਾ ਲੀਲਣ ਜੀ ਵਾਂਗੂ ਹੈ ਜੀ, ਤਾਂ ਕਰਕੇ ਇਸ ਤਰ੍ਹਾਂ ਲੱਗਦਾ ਹੈ ਨਾ। ਜਦੋਂ ਆਪਾਂ ਕਾਟਨ ਦਾ ਕੱਪੜਾ ਹੁੰਦਾ, ਉਹ ਇੱਕੋ ਦਮ, ਅੱਧੀਆਂ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਨਾ, ਇੱਥੋਂ ਤਕੋਨ ਦੇਣੀ ਸ਼ੁਰੂ ਕਰ ਦਿੰਦੀਆਂ ਨੇ। ਇੱਥੋਂ ਤਕੋਨ ਨਹੀਂ ਜੀ ਦੇਣੀ, ਇਹਦੀ ਵੀ ਇੱਕ ਖਾਸ ਟ੍ਰਿਕ ਹੈ। ਦੇਖੋ, ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਣਾ 1 ਇੰਚ ਦਾ, ਤਾਂ ਆਪਾਂ ਜੇ ਆਪਣੀ 19 ਇੰਚ ਫਿਟਿੰਗ ਹੈ ਨਾ, ਤਾਂ 1 ਇੰਚ ਤੱਕ ਆਪਾਂ 19 ਇੰਚ ਰੱਖਣੀ ਆ, ਉੱਥੋਂ ਤਕੋਨ ਨਹੀਂ ਬਣਾਉਣੀ। ਅਤੇ ਐਵੇਂ ਹਿੱਪ 'ਤੇ ਹੈ, ਹਿੱਪ 'ਤੇ ਇਹ ਦੇਖੋ ਜੀ, ਆਪਾਂ ਪਹਿਲਾਂ ਤਿੰਨ ਨਿਸ਼ਾਨ ਲਾ ਰਹੇ ਹਾਂ ਆਪਣੀ ਜਿੱਥੇ ਜਿਹੜੀ ਹਿੱਪ ਹੈ ਉਹ ਨਾਪ ਕੇ ਵੀ ਕਿੰਨੀ ਰੱਖਣੀ ਹੈ, ਅਤੇ ਕਮਰ ਹੈ ਉਹ ਕਿੰਨੀ ਰੱਖਣੀ ਹੈ, ਅਤੇ ਉੱਪਰੋਂ ਜਿੰਨੀ ਆਪਣੀ ਫਿਟਿੰਗ ਹੈ ਉਹ ਕਿੰਨੀ ਰੱਖਣੀ ਹੈ। ਠੀਕ ਹੈ ਜੀ, ਪਹਿਲਾਂ ਤਾਂ ਤੁਸੀਂ ਇਹ ਤਿੰਨ ਸਿੰਪਲ ਨਿਸ਼ਾਨ ਲਗਾ ਲਿਓ।
ਤੁਸੀਂ ਜਿਹੜੇ ਆਪਾਂ ਗਲਤੀ ਪਤਾ ਕਿੱਥੋਂ ਕਰਦੇ ਹਾਂ? ਆਪਾਂ ਗਲਤੀ ਕਰਦੇ ਹਾਂ ਜੀ ਜਿਹੜੀ ਇੱਥੋਂ ਤਕੋਣ ਦੇ ਦਿੰਦੇ ਹਾਂ। ਇਹ ਤਕੋਣ ਨਹੀਂ ਬਿਲਕੁਲ ਵੀ ਦੇਣੀ ਹੈਗੀ। ਇਹਦੇ ਨਾਲ ਜਿਹੜੇ ਬੁਲਬੁਲੇ ਜਿਹੇ ਨੇ ਉਹ ਆਪਣੀ ਫਿਟਿੰਗ 'ਚ ਬਣਨੇ ਸ਼ੁਰੂ ਹੋ ਜਾਂਦੇ ਨੇ। ਆਪਾਂ ਜਿਹੜੀ ਉੱਪਰੋਂ ਰੱਖਿਆ ਇਹ 1 ਇੰਚ ਸਟੇਟ ਰੱਖਣਾ ਅਤੇ ਹਿੱਪ ਤੋਂ ਆਪਾਂ ਨੇ ਅੱਧਾ ਕੁ ਇੰਚ ਸਿੱਧਾ ਨਿਸ਼ਾਨ ਲਾਉਣਾ। ਇੱਕੋ ਦਮ ਇੱਥੇ ਵੀ ਨਹੀਂ ਤਕੋਣ ਬਣਾਉਣੀ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਫਿਟਿੰਗ ਹੈ ਉਹ ਸਹੀ ਨਹੀਂ ਰਹਿੰਦੀ। ਜਿਵੇਂ ਕੋਈ ਮੇਰੀ ਭੈਣ ਜ਼ਿਆਦਾ ਪਤਲੀ ਹੁੰਦੀ ਹੈ, ਉਹਦੇ ਵੀ ਆਪਾਂ ਨੇ ਚੌਕ ਤੋਂ ਨਹੀਂ ਸਿੱਧਾ ਵੀ ਐਵੇਂ ਰੱਖਣਾ ਵੀ ਤਕੋਣ ਹੀ ਬਣਾਉਂਦੇ ਜਾਈਏ। ਉਹਦੇ ਆਪਾਂ ਚੌਕ ਤੋਂ ਜਦੋਂ ਪੇਟ ਤੱਕ ਆਉਂਦੇ ਹਾਂ ਵੀ ਹਲਕਾ ਜਿਹਾ ਅੰਦਰ ਨੂੰ ਪੈਰ ਪੈਰ ਦਾ ਤੁਸੀਂ ਹਲਕਾ ਹਲਕਾ ਘੁਮਾ ਦਿਓ, ਇਹਦੇ ਨਾਲ ਉਹਨਾਂ ਦਾ ਪੇਟ ਜਿਹੜੇ ਵੀ ਪਤਲੇ, ਜ਼ਿਆਦਾ ਪਤਲੇ ਹੁੰਦੇ ਨੇ, ਉਹਨਾਂ ਦਾ ਸੈਟਿੰਗ ਆ ਜਾਂਦੀ ਹੈ ਜੀ। ਇਸ ਤਰ੍ਹਾਂ ਹੀ ਇੱਥੋਂ ਆਪਾਂ ਬੈਕ ਸਾਈਡ 'ਤੇ ਨਿਸ਼ਾਨ ਚੱਕ ਲਾਂਗੇ, ਕਿਉਂਕਿ ਸੇਮ ਸੇਮ ਹੋ ਜਾਂਦਾ ਜੀ ਫਿਰ ਇਸ ਨਾਲ ਅੱਧੀਆਂ ਮੇਰੀਆਂ ਵੀ ਆਪਾਂ ਇਹਦਾ ਹੋਰ ਵੀ ਤਰੀਕੇ ਵੀ ਬਹੁਤ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਪਹਿਲਾਂ ਤੁਹਾਨੂੰ ਇੱਕ ਤਰੀਕਾ ਹੀ ਚੰਗੀ ਤਰ੍ਹਾਂ ਸਮਝ ਆ ਜੇ। ਇਹ ਦੇਖੋ, ਇਹ ਨਾ ਤੁਸੀਂ ਬਸ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਿਹੜੀ ਇਹ ਤਕੋਣ ਹੈ ਉਹ ਆਪਾਂ ਬਿਲਕੁਲ ਉੱਪਰ ਤੋਂ ਨਹੀਂ ਬਣਾਉਣੀ ਹੈਗੀ। ਜਿੰਨੀ ਮਰਜ਼ੀ ਫਿਟਿੰਗ, ਜੇ ਕਿਸੇ ਦਾ ਐਂ ਹੁੰਦਾ ਵੀ ਚੈਸਟ ਜ਼ਿਆਦਾ ਭਾਰੀ ਹੈ, ਉਹਨਾਂ ਦੀ ਕਮਰ ਜ਼ਿਆਦਾ ਪਤਲੀ ਹੈ, ਫੇਰ ਵੀ ਨਹੀਂ ਇਹ ਤਾਂ ਆਪਾਂ ਨੇ ਕੰਮ ਕਰਨਾ ਵੀ ਤਕੋਣ 'ਚ ਆਪਾਂ ਨੇ ਸ਼ੇਪ ਦੇਣੀ ਹੈ। ਮੈਂ ਦੇਖੋ ਸਿੰਪਲ ਫੱਟੀ ਨਾਲ ਨਿਸ਼ਾਨ ਲਾਉਂਦੀ ਹਾਂ, ਕੋਈ ਮੇਰੇ ਕੋਲ ਸ਼ੇਪਰ ਫੱਟੀ ਨਹੀਂ, ਇਹ ਇੱਕ ਸ਼ੇਪਰ ਫੱਟੀ ਦਾ ਹੀ ਕੰਮ ਕਰਦੀ ਹੈ ਜੀ। ਦੇਖੋ ਹੁਣ ਆਪਾਂ ਬੈਕ ਪੱਲਾ ਰੱਖਿਆ ਮੋਢੇ ਕੋਲੋਂ, ਹੈ ਨਾ। ਇਹਦਾ ਇਹ ਖਾਸ ਟ੍ਰਿਕ ਹੈ ਜੀ, ਜਿਹੜਾ ਆਪਣਾ ਆਪਾਂ ਕਹਿ ਦਿੰਦੇ ਹਾਂ ਵੀ ਗਲਾ ਪਿੱਛੇ ਜਾਂਦਾ ਜਾਂ ਕਿਵੇਂ। ਇਹ ਆਪਾਂ ਹੁਣ ਫਰੰਟ ਪੱਲਾ ਰੱਖ ਲਿਆ, ਹੈ ਨਾ। ਫਰੰਟ ਪੱਲੇ ਦੇ ਜਿਹੜੇ ਹਿੱਪ ਤੇ ਕਮਰ ਵਾਲਾ ਨਿਸ਼ਾਨ ਹੈ, ਇਹ ਆਪਾਂ ਮਿਲਾ ਲਾਂਗੇ, ਹੈ ਨਾ, ਵੀ ਇਹ ਉੱਚਾ ਨੀਵਾਂ ਨਾ ਰਹਿ ਜੇ। ਇਹ ਨਿਸ਼ਾਨ ਲਾਉਣ ਦਾ ਇਹੀ ਉਹ ਹੈ ਜੀ, ਕਈ ਵਾਰੀ ਆਪਣੀ ਪਲੇਟ ਵੱਧ ਘੱਟ ਪੈ ਜੇ ਵੀ, ਹੈ ਨਾ, ਵੀ ਕੋਈ ਕਮੀ ਨਾ ਆਪਣੀ ਫਿਟਿੰਗ ਬਣਾਉਣ ਵੇਲੇ ਰਹਿ ਜੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੈ ਨਾ, ਵੀ ਕੱਪੜਾ ਚਾਹੇ ਡਾਰਕ ਹੀ ਆ, ਪਰ ਇਹਦੇ ਵਿੱਚ ਕੈਮਰੇ 'ਚ ਆ ਰਿਹਾ ਹੈਗਾ। ਇਹ ਮੈਂ ਜਿਹੜਾ ਫਰੰਟ ਪੱਲਾ ਰੱਖਿਆ, ਅੱਧਾ ਇੰਚ ਨੀਚੇ ਕਰਕੇ ਰੱਖਿਆ ਜੀ, ਅੱਧਾ ਇੰਚ ਇਹ ਮੈਂ ਅੰਦਰ ਨੂੰ ਰੱਖਿਆ ਗਾ, ਬਾਹਰੇ ਬੈਕ ਪੱਲਾ ਥੋੜ੍ਹਾ ਜਿਹਾ ਬਾਹਰ ਆ ਰਿਹਾ ਗਾ। ਇਹਦੇ ਕਾਰਨ ਇੱਕ ਤਾਂ ਜਿਹੜੀ ਆਪਣੀ ਫਰੰਟ ਬੈਕ ਦਾ, ਹੈ ਨਾ, ਵੀ ਹੁੰਦਾ ਗਾ ਲੇਡੀਜ਼ ਦਾ, ਵੀ ਉਹ ਫਿਟਿੰਗ ਸਹੀ ਆਉਂਦੀ ਹੈ। ਇੱਕ ਆਪਣਾ ਹੁੰਦਾ ਦੇਖੋ ਮੋਢਾ ਜਿਹੜਾ ਪਿੱਛੇ ਨੂੰ ਜਾਂਦਾ, ਉਹ ਪਿੱਛੇ ਨੂੰ ਨਹੀਂ ਜਾਊਗਾ ਵੀ ਗਿਰੂ, ਵੀ ਆਪਾਂ ਕਹਿੰਦੇ ਗਲਾ ਪਿੱਛੇ ਨੂੰ ਜਾਂਦਾ, ਹੈ ਨਾ। ਜਦੋਂ ਆਪਣਾ ਗਲਾ ਆਪਾਂ ਨੀਚੇ ਨੂੰ ਲਿਆ ਕੇ ਉਹ ਕਰਤਾ, ਫਿਰ ਆਪਣੀ ਫਿਟਿੰਗ ਬਿਲਕੁਲ ਸਹੀ ਤਰੀਕੇ ਨਾਲ ਉਹ ਫਿਰ ਇਹਦੇ ਵਿੱਚ ਜਿਹੜਾ ਆਪਾਂ ਨੇ ਇਹ ਨਿਸ਼ਾਨ ਦੇਖੋ ਜੀ ਆਪਾਂ ਪੱਕੇ ਕਰ ਲਾਂਗੇ। ਹੁਣ ਇਹ ਜਿਹੜਾ ਆਪਾਂ ਸਾਈਡਾਂ 'ਤੇ ਕੱਪੜਾ, ਤੁਹਾਨੂੰ ਇਹ ਮੈਂ ਦੁਬਾਰਾ ਨਿਸ਼ਾਨ ਲਾ ਕੇ ਦੱਸਦੀ ਹਾਂ ਵੀ ਆਪਾਂ ਨੇ ਕਿਵੇਂ ਰੱਖਿਆ। ਇਹ ਤਾਂ ਤੁਹਾਡੀਆਂ ਜਿਹੜੀਆਂ ਪਲੇਟਾਂ ਪੈਂਦੀਆਂ ਨੇ ਉਹੀ ਕੱਪੜਾ ਅੱਗੇ ਵੱਲ ਖਿੱਚ ਲੈਣਗੀਆਂ। ਹੁਣ ਆਪਾਂ ਇਹਦੀ ਇੰਨੇ ਕੁ ਦੀ ਛਾਂਟੀ ਪਾ ਦਾਂਗੇ, ਤਾਂ ਕਿ ਆਪਾਂ ਨੂੰ ਬਾਜੂ ਜੜਨ ਵੇਲੇ ਉੱਚਾ ਨੀਵਾਂ ਜਾਂ ਕੱਪੜਾ ਨਾ ਰਹੇ। ਇਹ ਦੇਖੋ ਜੀ, ਮੋਢੇ 'ਚ ਇੰਨੀ ਕੁ ਛਾਂਟੀ ਪਾਉਣੀ ਹੈ। ਇਸ ਤਰੀਕੇ ਨਾਲ ਤੁਸੀਂ ਫਿਟਿੰਗ ਦੇ ਨਿਸ਼ਾਨ ਲਾਇਆ ਕਰੋ, ਬਿਲਕੁਲ ਸਹੀ ਤਰੀਕਾ ਹੈਗਾ ਇਹ।